ਸਾਡੀ ਸਰਕਾਰ ਦੇ ਟਾਈਮ ਇੱਥੇ ਅਸੀਂ BDO office, block office ਬਣਾਇਆ ਸੀਗਾ। ਉਹਦੇ ਦਰਮਿਆਨ ਜਿਹੜੇ ਵੀ ਆਫਿਸ ਆਣੇ ਚਾਹੀਦੇ ਸੀਗੇ, ਉਹ ਹਜੇ ਤੱਕ ਨਹੀਂ ਆ ਪਾਏ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਦੇਖੋ, ਇਹ ਜਿਹੜੀ ਦੀਨਾਨਗਰ ਤੋਂ ਘਰੋਟੇ ਦੀ ਸੜਕ ਹੈ, ਇਹ ਤੇ ਲਗਭਗ ਸਾਡੀ ਸਰਕਾਰ 'ਚ ਬਣੀ ਸੀਗੀ। ਉਹਦੇ ਬਾਅਦ ਅਸੀਂ ਲੋਕਾਂ ਨੇ ਬਹੁਤ ਸਾਰੇ ਪ੍ਰਯਾਸ ਵੀ ਕੀਤੇ ਹੈ। ਇੱਥੋਂ ਦੇ ਲੋਕਲ ਜਿਹੜੇ ਮੰਤਰੀ ਹੈ, ਉਹਨਾਂ ਨਾਲ ਵੀ ਕਈ ਵਾਰੀ ਮਿਲਣਾ ਹੋਇਆ। ਡੀਸੀ ਸਾਹਿਬ ਨਾਲ ਵੀ ਸਾਡੇ ਇੱਥੋਂ ਦੀ ਜਿਹੜੀ ਸੰਘਰਸ਼ ਕਮੇਟੀ ਹੈ ਇੱਥੋਂ ਦੀ, ਉਹ ਵੀ ਮਿਲਿਆ, ਉਹਨਾਂ ਵੀ ਆਸ਼ਵਾਸਨ ਦਵਾਇਆ ਤੇ ਸੜਕ ਨਹੀਂ ਬਣ ਪਾਈ। ਤੇ ਅਸੀਂ ਹੋਰ ਵੀ ਤੇ ਸੰਘਰਸ਼ ਵੀ ਕਰਾਂਗੇ। ਜ਼ਿਆਦਾ ਨਾ ਕਹਿੰਦਾ ਹੋਇਆ, ਤੁਸੀਂ ITI ਬਾਰੇ ਗੱਲ ਕਰ ਰਹੇ ਹੋ, ਇਹ ਤੇ ਸਰਕਾਰ ਦਾ ਜਿਹੜਾ ਇਹ ਮੌਜੂਦਾ ਸਰਕਾਰ ਹੈ, ਇਹਨਾਂ ਵਾਅਦੇ ਕੀਤੇ ਸੀਗੇ ਵੀ ਅਸੀਂ ਬਣਾਵਾਂਗੇ ਤੇ ਇਹ ਨਹੀਂ ਬਣਾ ਪਾਏ। ਸਾਡੀ ਸਰਕਾਰ ਆਉਣ ਤੇ ਇਹ ਸਾਰੇ ਜਿਹੜੇ ਵੀ ITI ਹੋ ਗਈ, ਇਹ ਜਿਹੜੇ ਰੋਡਸ ਹੋ ਗਏ, ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਰੁਕੇ ਆ, ਸਾਰੇ ਹੋਣਗੇ। ਸ਼ਕਤੀ ਕੇਂਦਰ ਦੇ ਇੰਚਾਰਜ Ghrota ਤੋਂ, ਉਹਨਾਂ ਦੇ ਬੂਥ ਪ੍ਰਧਾਨਾਂ ਦੇ ਨਾਲ ਮੈਂਬਰਸ਼ਿਪ ਦੇ ਚਰਚਾ ਕਰਦੇ ਹੋਏ ਮੀਟਿੰਗ ਹੋਈ ਹੈ ਤੇ ਇੱਥੋਂ ਦੀ ਲਗਭਗ ਜਿਹੜੀ ਮੈਂਬਰਸ਼ਿਪ ਹੈ, ਚਾਰ ਬੂਥ ਹੈ, ਚਾਰਾਂ ਬੂਥਾਂ ਦੀ ਜਿਹੜੀ ਮੈਂਬਰਸ਼ਿਪ ਥੋੜ੍ਹੀ ਬਹੁਤੀ ਘੱਟ ਹੈ। ਕਾਰਜਕਰਤਾ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਬਹੁਤ ਇੱਕ ਦੋ ਦਿਨ 'ਚ ਪੂਰੀ ਕਰ ਲਾਂਗੇ ਤੇ ਨਾਲ ਹੀ ਅਸੀਂ ਜਿਹੜੇ ਬੂਥ ਪ੍ਰਧਾਨ ਦੇ ਚੁਣਾਵ ਹੈ, ਉਹ ਬੂਥ ਪ੍ਰਧਾਨ ਵੀ ਚੁਣੇ ਜਾਣਗੇ।